ਵਿਕਾਸ ਕੰਮਾਂ ਨੂੰ ਲੈ ਕੇ ਵੀ ਉਦਘਾਟਨ ਕੀਤੇ ਗਏ ਆ। ਪੰਚਾਇਤ ਘਰ ਜਿਹੜਾ ਜੀ ਪੁਰਾਣਾ ਬਹੁਤ ਖੰਡਰ ਬਣਿਆ ਪਿਆ ਸੀ, ਉਹਦੀ ਰਿਪੇਅਰ ਕਰਕੇ ਇਹਨੂੰ ਦੁਬਾਰਾ ਤਿਆਰ ਕੀਤਾ ਜਾ ਰਿਹਾ ਔਰ ਅੰਡਰਗਰਾਉਂਡ ਪਾਈਪਲਾਈਨ ਜਿਹੜੀ ਹੈ ਸੀਵਰੇਜ ਦੀ, ਉਹਦਾ ਉਦਘਾਟਨ ਕੀਤਾ ਜਾ ਰਿਹਾ। ਕੁਝ ਗਲੀਆਂ ਨਾਲੀਆਂ ਦੇ ਕੰਮ ਨੇ। ਇਸੇ ਤਰੀਕੇ ਨਾਲ ਵਿਧਾਨ ਸਭਾ ਨਾਭਾ ਦੇ ਵਿੱਚ ਬਹੁਤ ਸਾਰੇ ਐਸੇ ਉਦਘਾਟਨ ਕਰਨ ਵਾਲੇ ਪਏ ਆ, ਹੁਣ ਅਸੀਂ ਕਰਾਂਗੇ ਔਰ ਪਿੰਡਾਂ ਦੀਆਂ ਗਲੀਆਂ, ਨਾਲੀਆਂ, ਸੜਕਾਂ ਸਭ ਨੂੰ ਠੀਕ ਕਰਕੇ ਪਿੰਡਾਂ ਨੂੰ ਸਵਰਗ ਬਣਾਉਣਾ ਇਹ ਸਾਡਾ ਮਕਸਦ ਹੈ। ਸਭ ਤੋਂ ਪਹਿਲਾਂ ਤਾਂ ਸਮੁੱਚੇ ਅਚਲ ਪਿੰਡ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਜ ਪੂਰੇ ਪਿੰਡ ਨੇ, ਪੰਚਾਇਤ ਨੇ, ਸਾਡੇ ਭਰਾ ਜਸਵਿੰਦਰ ਸਿੰਘ ਸਰਪੰਚ ਸਾਹਿਬ ਜਿਹੜੇ ਨੇ, ਸਮੁੱਚੀ ਪੰਚਾਇਤ ਨੇ ਤੇ ਨਗਰ ਨੇ ਇਕੱਠੇ ਹੋ ਕੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਕੀਤਾ ਔਰ ਅਰਦਾਸ ਬੇਨਤੀ ਹੋਈ ਹੈ, ਸਭ ਲਈ ਲੰਗਰ ਤਿਆਰ ਕੀਤੇ ਗਏ ਨੇ ਔਰ ਇਹਦੇ ਨਾਲ ਨਾਲ ਵਿਕਾਸ ਕੰਮਾਂ ਨੂੰ ਲੈ ਕੇ ਵੀ ਉਦਘਾਟਨ ਕੀਤੇ ਗਏ ਆ। ਪੰਚਾਇਤ ਘਰ ਜਿਹੜਾ ਜੀ ਪੁਰਾਣਾ ਬਹੁਤ ਖੰਡਰ ਬਣਿਆ ਪਿਆ ਸੀ, ਉਹਦੀ ਰਿਪੇਅਰ ਕਰਕੇ ਇਹਨੂੰ ਦੁਬਾਰਾ ਤਿਆਰ ਕੀਤਾ ਜਾ ਰਿਹਾ ਔਰ ਅੰਡਰਗਰਾਉਂਡ ਪਾਈਪਲਾਈਨ ਜਿਹੜੀ ਹੈ ਸੀਵਰੇਜ ਦੀ, ਉਹਦਾ ਉਦਘਾਟਨ ਕੀਤਾ ਜਾ ਰਿਹਾ। ਕੁਝ ਗਲੀਆਂ ਨਾਲੀਆਂ ਦੇ ਕੰਮ ਨੇ। ਟੋਟਲ ਕੁੱਲ ਮਿਲਾ ਕੇ ਤਕਰੀਬਨ ਪੰਦਰਾਂ ਤੋਂ ਵੀਹ ਲੱਖ ਦੇ ਵਿੱਚ ਦਾ ਸਾਰਾ ਪ੍ਰੋਜੈਕਟ ਹੈ। ਇਹ ਸਾਰੇ ਕੰਮ ਪਿੰਡ ਦੇ ਹੋਣ ਵਾਲੇ ਸੀਗੇ ਔਰ ਸਰਪੰਚ ਸਾਹਿਬ ਔਰ ਸਾਰੀ ਪੰਚਾਇਤ ਮਿਲ ਕੇ ਜਿਹੜੀ ਹੈ ਇਹ ਸਾਰੇ ਕੰਮ ਨੇਪਰੇ ਚਾੜ੍ਹੇਗੀ। ਇਸੇ ਤਰੀਕੇ ਨਾਲ ਵਿਧਾਨ ਸਭਾ ਨਾਭਾ ਦੇ ਵਿੱਚ ਬਹੁਤ ਸਾਰੇ ਐਸੇ ਉਦਘਾਟਨ ਕਰਨ ਵਾਲੇ ਪਏ ਆ, ਹੁਣ ਅਸੀਂ ਕਰਾਂਗੇ। ਜਿਹਨਾਂ ਦੀਆਂ ਗਲੀਆਂ ਬਣ ਗਈਆਂ, ਜਿਵੇਂ ਮਟੋਰਡੇ ਪਿੰਡ ਦੇ ਵਿੱਚ ਤਿੰਨ ਗਲੀਆਂ ਬਣ ਗਈਆਂ, ਉਹਦਾ ਉਦਘਾਟਨ ਰੱਖਣਾ ਜੀ ਹੁਣ। ਤੇ ਬਹੁਤ ਸਾਰੇ ਪਿੰਡਾਂ ਦੇ ਡਿਵੈਲਪਮੈਂਟ ਦੇ ਕੰਮ, ਪੰਚਾਇਤੀ ਘਰ ਬਣਨ ਨੇ, ਪੁਰਾਣੀਆਂ ਦੁਕਾਨਾਂ ਇੱਕ ਹੁੰਦੀਆਂ ਸੀ ਸਰਕਾਰੀ, ਜਿੱਥੋਂ ਸਰਕਾਰੀ ਰਾਸ਼ਨ ਮਿਲਦਾ ਹੁੰਦਾ ਸੀ, ਕੱਪੜਾ, ਸਾਬਣ, ਲੂਣ, ਪਾਣੀ, ਤੇਲ, ਸਭ ਕੁਛ, ਉਹ ਦੁਕਾਨਾਂ ਵੀ ਨਵੀਆਂ ਜਿਹੜੀਆਂ ਅਸੀਂ ਉਹਦੀ ਵੀ ਉਸਾਰੀ ਹਰੇਕ ਪਿੰਡ ਦੇ ਵਿੱਚ ਕਰ ਰਹੇ ਹਾਂ, ਉਹਦੇ ਵੀ ਉਦਘਾਟਨ ਨੇ। ਸੋ ਭਗਵੰਤ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ, ਕਿਉਂਕਿ ਪੰਜਾਬ ਦੇ ਲੋਕਾਂ ਦੀ ਬਹੁਤ ਵੱਡਾ ਮੈਂਡੇਟ ਜਿਹੜਾ ਸਾਨੂੰ ਮਿਲਿਆ ਸੀ, ਇਸ ਉਹਦੇ ਮੁਤਾਬਕ ਪੂਰੀ ਸੇਵਾ ਜਿਹੜੀ ਹੈ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਮਕਸਦ ਹੈ ਕਿ ਪਿੰਡਾਂ ਨੂੰ ਸਵਰਗ ਬਣਾਇਆ ਜਾਵੇ ਔਰ ਨਾਭਾ ਵਿਧਾਨ ਸਭਾ ਦਾ ਇੱਕ ਇੱਕ ਪਿੰਡ, ਉਹਦੇ ਵਿੱਚ ਚਾਹੇ ਖੇਡ ਗਰਾਊਂਡ ਹੈ, ਚਾਹੇ ਪਿੰਡ ਦੇ ਛੱਪੜ ਨੇ ਉਹਨਾਂ ਦਾ ਨਵੀਨੀਕਰਨ ਕਰਨਾ, ਚਾਹੇ ਕੋਈ ਪੁਰਾਣਾ ਹਸਪਤਾਲ ਨੂੰ ਦੁਬਾਰਾ ਚਾਲੂ ਕਰਨਾ, ਚਾਹੇ ਕੋਈ ਡੰਗਰਾਂ ਦਾ ਪੁਰਾਣਾ ਹਸਪਤਾਲ ਹੈ ਉਹਨੂੰ ਠੀਕ ਕਰਕੇ ਉਹਨੂੰ ਦੁਬਾਰਾ ਚਾਲੂ ਕਰਨਾ ਔਰ ਪਿੰਡਾਂ ਦੀਆਂ ਗਲੀਆਂ, ਨਾਲੀਆਂ, ਸੜਕਾਂ ਸਭ ਨੂੰ ਠੀਕ ਕਰਕੇ ਪਿੰਡਾਂ ਨੂੰ ਸਵਰਗ ਬਣਾਉਣਾ ਇਹ ਸਾਡਾ ਮਕਸਦ ਹੈ।
ਇਸ ਤੋਂ ਇਲਾਵਾ ਹੋਰ ਪਿੰਡਾਂ ਵਾਸਤੇ ਕੀ ਡਿਵੈਲਪਮੈਂਟ ਕਰ ਰਹੇ ਹੋ ਤੁਸੀਂ? ਪਲਾਂਟਾਂ ਦਾ ਵੀ ਜ਼ਿਕਰ ਕੀਤਾ।
ਜੀ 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 ਅਸੀਂ ਜਿਹੜਾ ਜੀ ਇੱਕ ਐਪ ਖੁੱਲ੍ਹੀ ਹੋਈ ਆ, ਇਹ ਸੈਂਟਰ ਗੌਰਮੈਂਟ ਦੇ ਥਰੂ ਖੁੱਲ੍ਹਦੀ ਹੈ ਜੀ ਐਪ। ਇਹ ਹੈ ਜੀ ਕੱਚੇ ਘਰਾਂ ਦੀ। ਜਿਹੜੇ ਵੀ ਗਰੀਬ ਪਰਿਵਾਰ ਵਿਧਾਨ ਸਭਾ ਨਾਭਾ ਦੇ ਵਿੱਚ ਕੱਚੇ ਘਰਾਂ ਦਾ ਫਾਇਦਾ ਲੈਣਾ ਚਾਹੁੰਦੇ, ਜਿਹੜੇ ਜੈਨੂਅਨ ਨੇ, ਤਾਂ ਔਨਲਾਈਨ ਇਕੱਤੀ ਮਾਰਚ ਤੱਕ ਓਪਨ ਹੈ ਜੀ। ਮੈਂ ਸਭ ਨੂੰ ਬੇਨਤੀ ਕਰਦਾ ਕਿ ਤੁਸੀਂ ਪਿੰਡ ਦੇ ਸਰਪੰਚ ਸਾਹਿਬਾਨ ਨੂੰ ਨਾਲ ਲੈ ਕੇ, ਸੈਕਟਰੀ ਸਾਹਿਬਾਨ ਨੂੰ ਨਾਲ ਲੈ ਕੇ ਔਰ ਇੱਕ ਅਸੀਂ ਵਲੰਟੀਅਰ ਅਪੁਆਇੰਟ ਕੀਤਾ ਹੋਇਆ ਜੀ ਆਫੀਸ਼ੀਅਲੀ ਤੌਰ ਤੇ, ਤੇ ਉਹ ਤੁਸੀਂ ਅਪਲਾਈ ਕਰ ਸਕਦੇ ਹੋ। ਇਕੱਤੀ ਮਾਰਚ ਲਾਸਟ ਡੇਟ ਹੈ, ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਉਹ ਅਪਲਾਈ ਕਰੋ ਤਾਂ ਕਿ ਜੇ ਤੁਸੀਂ ਜੈਨੂਅਨ ਤਰੀਕੇ ਦੇ ਨਾਲ ਵਾਕਈ ਡਿਜ਼ਰਵ ਕਰਦੇ ਹੋ ਕਿ ਤੁਹਾਨੂੰ ਪੈਸੇ ਮਿਲਣੇ ਚਾਹੀਦੇ ਆ, ਤੁਹਾਨੂੰ ਜ਼ਰੂਰ ਪੈਸੇ ਮਿਲਣਗੇ। ਇਸ ਤੋਂ ਇਲਾਵਾ ਅਸੀਂ ਵਿਧਾਨ ਸਭਾ ਨਾਭਾ ਦੇ ਵਿੱਚ ਅਸੀਂ ਸੌ ਖੇਡ ਗਰਾਊਂਡ ਬਣਾਉਣ ਦਾ ਇੱਕ ਟੀਚਾ ਲਿਖਿਆ ਜਿਹਦੀ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ। ਯਾਨੀ ਕਿ ਇੱਕ ਸੌ ਬਿਆਲੀ ਪਿੰਡ ਨੇ, ਇੱਕ ਸੌ ਬਿਆਲੀ ਪਿੰਡਾਂ ਦੇ ਵਿੱਚੋਂ ਸੌ ਪਿੰਡਾਂ ਦੇ ਵਿੱਚ ਅਸੀਂ ਟੌਪ ਕਲਾਸ ਖੇਡ ਗਰਾਊਂਡ ਜਿਹੜੇ ਅਸੀਂ ਬਣਾਉਣੇ ਆ।
ਔਰ ਛੱਪੜਾਂ ਦਾ ਨਵੀਨੀਕਰਨ ਜਿਹੜਾ ਉਹ ਸਾਡੇ ਕੋਲੇ ਤਕਰੀਬਨ ਅਸੀਂ ਮਾਰਚ ਦੋ ਹਜ਼ਾਰ ਛੱਬੀ ਤੱਕ ਦਾ ਸਾਡਾ ਟੀਚਾ ਹੈ ਕਿ ਹਰੇਕ ਪਿੰਡ ਦੇ ਵਿੱਚ ਅਸੀਂ ਛੱਪੜ ਜਿਹੜੇ ਆ ਉਹਦਾ ਨਵੀਨੀਕਰਨ ਕਰਕੇ, ਸੀਵਰੇਜ ਪਾ ਕੇ, ਪਿੰਡ ਦਾ ਪਾਣੀ ਜਿਹੜਾ ਉਹ ਸਾਫ਼ ਕਰਕੇ ਖੇਤੀਯੋਗ ਬਣਾਵਾਂਗੇ ਔਰ ਜਿਹੜੀ ਬਾਕੀ ਜਗ੍ਹਾ ਬਚਦੀ ਹੈ ਉੱਥੇ ਅਸੀਂ ਪਾਰਕ ਬਣਾਵਾਂਗੇ, ਸੈਰਗਾਹ ਬਣਾਵਾਂਗੇ, ਉੱਥੇ ਫੁੱਲ ਬੂਟੇ ਲਾ ਕੇ ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਭੈਣਾਂ, ਉਹਨਾਂ ਦੇ ਗੋਡੇ ਮੋਢੇ ਦੁਖਦੇ ਆ, ਉਹਨੂੰ ਸੈਰ ਕਰਨ ਨੂੰ ਕੋਈ ਜਗ੍ਹਾ ਹੀ ਹੈ ਨਹੀਂ, ਬੱਚਿਆਂ ਨੂੰ ਖੇਡਣ ਨੂੰ ਜਗ੍ਹਾ ਹੈ ਨਹੀਂ, ਉਹ ਸਾਰੇ ਅਸੀਂ ਜਿਹੜੇ ਆ ਪਾਈਪਲਾਈਨ ਦੇ ਵਿੱਚ ਸਾਰੇ ਕੰਮ ਪਾਏ ਹੋਏ ਆ। ਔਰ ਇਸੇ ਤਰੀਕੇ ਨਾਲ ਨਾਭਾ ਦੀ ਡਿਵੈਲਪਮੈਂਟ ਜਿਹੜੀ ਹੈ, ਕਿਉਂਕਿ ਨਾਭਾ ਦੀ ਵੀ ਨਗਰ ਕੌਂਸਲ ਦੀ ਇਲੈਕਸ਼ਨ ਅਗਲੇ ਸਾਲ ਹੈ, ਅਸੀਂ ਨਾਭਾ ਦੇ ਡਿਵੈਲਪਮੈਂਟ ਦੇ ਕੰਮ ਜਿਹੜੇ ਉਹ ਵੀ ਬਹੁਤ ਅੱਛੇ ਤਰੀਕੇ ਨਾਲ ਅੱਗੇ ਵਧਾ ਰਹੇ ਹਾਂ। ਪਾਸੋਂ ਦੇ ਪੂਰੇ ਹਲਕੇ ਦੇ ਵਿੱਚ ਬਹੁਤ ਹੀ ਤੇਜ਼ੀ ਦੇ ਨਾਲ ਵਿਕਾਸ ਕਾਰਜ ਜਿਹੜੇ ਆ ਉਹ ਹੁਣ ਹੋਰ ਤੇਜ਼ ਹੋਣਗੇ ਔਰ ਜਿੰਨੀਆਂ ਅਸੀਂ ਪਹਿਲਾਂ ਇਲੈਕਸ਼ਨ ਦੇ ਟਾਈਮ ਜੋ ਮੰਗਾਂ ਸਾਡੇ ਸਾਹਮਣੇ ਆਈਆਂ ਸੀਗੀਆਂ, ਉਹ ਅਸੀਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਤੁਹਾਡੇ ਜ਼ਰੀਏ ਇੱਕ ਬੇਨਤੀ ਕਰਦਾ ਸਾਰੀਆਂ ਸਮੂਹ ਪੰਚਾਇਤਾਂ ਨੂੰ ਕਿ ਸਾਰੇ ਸਰਪੰਚ ਸਾਹਿਬਾਨ, ਸੈਕਟਰੀ ਸਾਹਿਬਾਨ ਦੇ ਨਾਲ ਮਿਲ ਕੇ ਔਰ ਸਾਡੇ ਵਲੰਟੀਅਰ ਸਾਹਿਬਾਨ ਜਿਹੜੇ ਅਸੀਂ ਨਾਲ ਲਾਏ ਆ, ਤੁਸੀਂ ਕੱਚੇ ਘਰਾਂ ਦੇ ਪੈਸੇ ਹਰੇਕ ਗਰੀਬ ਪਰਿਵਾਰ ਦੇ ਜਿਹੜੇ ਆ ਉਹ ਅਪਲਾਈ ਕਰਵਾਓ। ਇਕੱਤੀ ਮਾਰਚ ਲਾਸਟ ਹੈ, ਬਹੁਤ ਜ਼ਰੂਰੀ ਕੰਮ ਹੈ ਜੀ, ਕਿਉਂਕਿ ਗਰੀਬ ਪਰਿਵਾਰ ਬਹੁਤ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਕਿ ਉਹਨਾਂ ਨੂੰ ਦੋ ਚਾਰ ਖਾਨਾਂ ਦਾ ਮਕਾਨ ਮਿਲੇ ਔਰ ਰਹਿਣ ਵਾਸਤੇ ਉਹਨਾਂ ਦਾ ਰਹਿਣ ਬਸੇਰਾ ਬਣੇ। ਔਰ ਇਸ ਤੋਂ ਇਲਾਵਾ ਜਿਹੜੇ ਪਿੰਡਾਂ ਦੇ ਕੰਮ ਹੋਣ ਵਾਲੇ ਆ, ਚਾਹੇ ਉਹ ਕੋਈ ਗਲੀ ਦਾ ਕੰਮ ਹੈ, ਕੋਈ ਧਰਮਸ਼ਾਲਾ ਦਾ ਕੰਮ ਹੈ, ਤੁਸੀਂ ਕੋਈ ਮਿੰਨੀ ਬਰਾਤ ਘਰ ਬਣਾਉਣਾ ਚਾਹੁੰਦੇ ਹੋ, ਕੋਈ ਹਸਪਤਾਲ ਤੁਹਾਡਾ ਪੁਰਾਣਾ ਬੰਦ ਪਿਆ ਉਹ ਠੀਕ ਕਰਾਉਣਾ ਚਾਹੁੰਦੇ ਹੋ, ਤੇ ਤੁਹਾਡੇ ਸਕੂਲ ਦੇ ਵਿੱਚ ਟੀਚਰਾਂ ਦੀ ਕਮੀ ਹੈ, ਕੋਈ ਸਕੂਲ ਦਾ ਕੰਮ ਹੋਣ ਵਾਲਾ, ਉਹ ਸਾਰਾ ਕੁਛ ਤੁਸੀਂ ਇੱਕ ਮਤਾ ਪਾ ਕੇ ਉਹ ਸਾਡੇ ਦਫ਼ਤਰ ਪਹੁੰਚਦਾ ਕਰੋ ਤਾਂ ਕਿ ਅਸੀਂ ਹੁਣ ਗ੍ਰਾਂਟਾਂ ਜਾਰੀ ਕਰ ਰਹੇ ਹਾਂ, ਉਹਨਾਂ ਪਿੰਡਾਂ ਦੀ ਡਿਵੈਲਪਮੈਂਟ ਕਰਾ ਕੇ ਪਿੰਡਾਂ ਨੂੰ ਜਿਹੜਾ ਅੱਛਾ ਬਣਾਇਆ ਜਾ ਸਕੇ।
ਵੋਟ ਤੋਂ ਬਾਅਦ ਪੱਕੇ ਰਹਿ ਗਏ ਜਿਹੜੇ ਕੱਚੇ ਘਰਾਂ ਨੂੰ।
ਹਾਂ, ਇਹਦੇ 'ਚ ਪੱਖਪਾਤ ਹੁੰਦਾ ਰਿਹਾ ਜੀ, ਬਿਲਕੁਲ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਪੱਖਪਾਤ ਇਸ ਕਰਕੇ ਹੁੰਦਾ ਰਿਹਾ ਕਿ ਪਹਿਲਾਂ ਜਿਹੜੀਆਂ ਪੰਚਾਇਤਾਂ ਬਣਦੀਆਂ ਰਹੀਆਂ ਨੇ, ਪੱਖਪਾਤ ਕਰਦੀਆਂ ਰਹੀਆਂ ਨੇ ਕਿ ਫਲਾਣੇ ਨੇ ਮੈਨੂੰ ਵੋਟ ਪਾਈ ਸੀ ਉਹਦਾ ਕਰ ਦਿਓ, ਜਿਹਨੇ ਨਹੀਂ ਵੋਟ ਪਾਈ ਉਹਦਾ ਰਹਿਣ ਦਿਓ। ਅਸੀਂ ਇੱਦਾਂ ਨਹੀਂ ਜੀ ਕਰਨਾ। ਜਿਹਨੇ ਸਾਨੂੰ ਵੋਟ ਪਾਈ ਉਹ ਵੀ ਸਾਡਾ, ਜਿਹਨੇ ਨਹੀਂ ਪਾਈ ਉਹ ਵੀ ਸਾਡਾ ਜੀ। ਕਿਉਂਕਿ ਐਮ ਐਲ ਏ ਜਦੋਂ ਮੈਨੂੰ ਬਣਾਇਆ ਸੰਗਤ ਨੇ ਬਿਆਸੀ ਜਾਂ ਤਰਵੰਜਾ ਵੋਟਾਂ, ਉਹ ਕੌਣ ਲੋਕ ਸੀਗੇ? ਇਹ ਸਾਰੇ ਉਹੀ ਲੋਕ ਨੇ ਜਿਨ੍ਹਾਂ ਨੇ ਬਹੁਤ ਉਮੀਦ ਦੇ ਨਾਲ ਮੈਨੂੰ ਵੋਟ ਪਾਈ ਹੈ ਔਰ ਮੇਰਾ ਇਹ ਫਰਜ਼ ਬਣਦਾ ਕਿ ਮੈਂ ਸਾਰਿਆਂ ਦੇ ਕੰਮ ਆਵਾਂ। ਔਰ ਮੇਰਾ ਮਕਸਦ ਹੈ ਕਿ ਨਾਭਾ ਵਿਧਾਨ ਸਭਾ ਦੇ ਵਿੱਚ ਕੋਈ ਵੀ ਗਰੀਬ ਪਰਿਵਾਰ ਐਸਾ ਨਾ ਰਹੇ ਜਿਹਨੂੰ ਕੱਚੇ ਘਰਾਂ ਦੀ ਕੋਈ ਸਮੱਸਿਆ ਆਵੇ, ਜਿਹਨੂੰ ਮਨਰੇਗਾ ਦੀ ਕੋਈ ਸਮੱਸਿਆ ਆਵੇ, ਉਹਨਾਂ ਦਾ ਵਜ਼ੀਫਾ ਬੱਚਿਆਂ ਦਾ ਕੋਈ ਲੱਗਣ ਵਾਲਾ ਨੂੰ ਕੋਈ ਸਮੱਸਿਆ ਆਵੇ। ਔਰ ਇੱਕ ਮੈਂ ਆਪਣੇ ਵੱਲੋਂ ਤੁਹਾਡੇ ਪਰਿਵਾਰ ਦੇ ਵਿੱਚ ਗਰੀਬ ਕੋਈ ਵੀ ਹੋ ਸਕਦਾ, ਕੋਈ ਜਾਤ, ਕੋਈ ਪਾਤ, ਕੋਈ ਧਰਮ ਨਹੀਂ। ਤੁਹਾਡਾ ਬੱਚਾ ਪਲੱਸ ਟੂ ਤੱਕ ਕੋਈ ਪੈਦਲ ਜਾਂਦਾ ਉਹਦੇ ਕੋਲੇ ਸਾਈਕਲ ਹੈ ਨਹੀਂ, ਬੱਚੀ ਹੈ ਉਹਦੇ ਕੋਲੇ ਸਾਈਕਲ ਹੈ ਨਹੀਂ, ਪੈਦਲ ਜਾਂਦੀ ਹੈ, ਤਾਂ ਤੁਸੀਂ ਮੇਰੇ ਆਫਿਸ ਨਾਭਾ ਐਮ ਐਲ ਏ ਨਾਭਾ ਸੰਪਰਕ ਕਰੋ, ਤਾਂ ਮੈਂ ਆਪਣੀ ਤਨਖਾਹ ਦੇ ਵਿੱਚੋਂ ਉਸ ਬੱਚੇ ਨੂੰ ਜਾਂ ਬੱਚੇ ਨੂੰ ਸਾਈਕਲ ਲੈ ਕੇ ਦਊਂਗਾ ਜੀ। ਮੈਂ ਆਪਣੀ ਤਨਖਾਹ ਦੇ ਵਿੱਚੋਂ ਕਰ ਰਿਹਾ। ਕਿਸੇ ਭਰਾ ਦਾ ਐਕਸੀਡੈਂਟ ਹੋ ਗਿਆ, ਬਹੁਤ ਗਰੀਬ ਹੈ ਜੀ, ਚੱਲਣ ਫਿਰਨ ਤੋਂ ਲਾਚਾਰ ਹੋ ਗਿਆ, ਘਰੇ ਬੈਠਾ ਜੀ, ਤਾਂ ਮੈਂ ਉਹਦੇ ਲਈ ਟਰਾਈਸਾਈਕਲ, ਅਗਰ ਉਹ ਟਰਾਈਸਾਈਕਲ ਨਹੀਂ ਚਲਾ ਸਕਦਾ ਤਾਂ ਉਹਨੂੰ ਬੈਟਰੀ ਵਾਲਾ ਟਰਾਈਸਾਈਕਲ, ਤਾਂ ਕਿ ਉਹਨੂੰ ਕੋਈ ਆਉਣ ਜਾਣ ਦੀ ਕੋਈ ਸਮੱਸਿਆ ਨਾ ਹੋਵੇ। ਔਰ ਬਾਕੀ ਮੈਡੀਸਨ ਦੀ ਕੋਈ ਤੁਹਾਨੂੰ ਕੋਈ ਸਮੱਸਿਆ, ਡਾਕਟਰ ਬਲਬੀਰ ਜੀ ਦੋ ਦਿਨ ਪਹਿਲਾਂ ਦੌਰਾ ਕਰਕੇ ਗਏ ਨੇ ਸਿਵਲ ਹਸਪਤਾਲ, ਮੈਨੂੰ ਫੋਨ ਆਇਆ ਕਿ ਮੈਂ ਦੌਰਾ ਕਰ ਰਿਹਾ, ਮੈਂ ਕਿਹਾ ਜੀ ਬਿਲਕੁਲ ਕਰਨਾ ਚਾਹੀਦਾ। ਅਚਨਚੇਤ ਦੌਰਾ ਕੀਤਾ। ਕਿਤੇ ਵੀ ਕੋਈ ਵੀ ਸਮੱਸਿਆ ਤੁਹਾਨੂੰ ਆਉਂਦੀ ਹੈ, ਕੋਈ ਦਵਾਈ ਨਹੀਂ ਮਿਲਦੀ, ਕੋਈ ਡਾਕਟਰ ਦੀ ਸਮੱਸਿਆ, ਰਾਈਟ ਵੇ ਮੇਰੇ ਨਾਲ ਰਾਬਤਾ ਕਾਇਮ ਕਰੋ। ਪਿੰਡ 'ਚ ਕਿਤੇ ਕੋਈ ਸਫਾਈ ਦਾ ਇਸ਼ੂ ਆ, ਛੋਟੀ ਛੋਟੀਆਂ ਗੱਲਾਂ ਨੇ ਜਿਹੜੀਆਂ ਉਹ ਆਪਾਂ ਨੂੰ ਵੱਡਾ ਬਣਾ ਦਿੰਦੀਆਂ ਨੇ। ਜੇ ਆਪਾਂ ਆਪਣੇ ਘਰ ਦੇ ਬਾਹਰ ਆਪ ਸਫਾਈ ਕਰੀਏ ਤਾਂ ਮੇਰੇ ਖਿਆਲ ਪਿੰਡ ਸਾਫ਼ ਹੋ ਸਕਦਾ ਹੈ। ਜੇ ਆਪਾਂ ਨਾਭੇ ਦੇ ਹਰ ਘਰ ਦੇ ਬਾਹਰ ਆਪਾਂ ਆਪ ਸਫਾਈ ਕਰੀਏ ਤਾਂ ਨਾਭਾ ਸਾਫ਼ ਹੋ ਸਕਦਾ। ਜੇ ਪੂਰੇ ਦੇਸ਼ ਦਾ ਇਹ ਨਾਗਰਿਕ ਧਾਰ ਲਵੇ ਕਿ ਮੈਂ ਆਪਣੇ ਘਰ ਦੇ ਬਾਹਰ ਆਪ ਸਫਾਈ ਹੋਣੀ, ਤਾਂ ਪੂਰਾ ਹਿੰਦੁਸਤਾਨ ਸਾਫ਼ ਹੋ ਸਕਦਾ ਹੈ। ਤੇ ਇਸ ਕਰਕੇ ਸਾਨੂੰ ਇਹ ਮਿਸ਼ਨ ਲੈ ਕੇ ਚੱਲਣਾ ਪੈਣਾ। ਅਸੀਂ ਵੋਟਾਂ ਬਾਰ-ਬਾਰ ਆਉਂਦੀਆਂ ਨੇ, ਲੋਕ ਬਣਦੇ ਨੇ, ਜਿੱਤਦੇ ਨੇ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਆਪਣਾ ਕੀ ਬੈਨੀਫਿਟ ਹੈ ਜੀ ਉਹ 'ਚ? ਆਪਣਾ ਬੈਨੀਫਿਟ ਤਾਂ ਜੇ ਆਪਾਂ ਨੂੰ ਤੰਦਰੁਸਤੀ ਮਿਲੇ, ਆਪਣੇ ਬੱਚੇ ਪੜ੍ਹ ਲਿਖ ਕੇ ਅਫਸਰ ਬਣਨ, ਗਰੀਬ ਗਰੀਬੀ ਤੋਂ ਬਾਹਰ ਨਿਕਲਣ, ਔਰ ਜਿਹੜਾ ਬਾਹਰ ਜਿਵੇਂ ਹੁਣ ਜਹਾਜ਼ ਭਰ ਭਰ ਵਾਪਸ ਆ ਰਹੇ ਆ, ਸਾਨੂੰ ਬਾਹਰ ਜਾਣ ਦੀ ਲੋੜ ਨਾ ਪਵੇ। ਕੌਣ ਲੋਕ ਨੇ ਜਿਹੜੇ ਪੰਦਰਾਂ ਸਾਲ ਵੀਹ ਸਾਲ ਪਹਿਲਾਂ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਲੱਖ ਦੇ ਕੇ ਬਾਹਰ ਗਏ ਨੇ। ਸੋ ਇਹ ਸਾਰਾ ਜਿਹੜਾ ਇਹਨੂੰ ਠੱਲ ਪਾਈ ਜਾ ਸਕਦੀ ਹੈ ਜੇ ਅਸੀਂ ਮੋਨੋਪੋਲੀ ਬਣਾ ਲਈਏ, ਜੇ ਅਸੀਂ ਇਹ ਸੋਚੀਏ ਕਿ ਅਸੀਂ ਡਿਵੈਲਪਮੈਂਟ ਦੇ ਨਾਂ ਤੇ ਵੋਟ ਪਾਉਣੀ ਹੈ ਜੀ, ਅਸੀਂ ਕੰਮ ਦੇ ਨਾਂ ਤੇ ਵੋਟ ਪਾਉਣੀ ਹੈ, ਅਸੀਂ ਗੱਲਾਂ ਦੇ ਨਾਲ ਵੋਟ ਨਹੀਂ ਪਾਉਣੀ ਹੈ। ਜਿਹੜਾ ਬੰਦਾ ਕੰਮ ਕਰੂਗਾ, ਜੇ ਮੈਂ ਕੰਮ ਕਰੂੰਗਾ ਤਾਂ ਮੈਨੂੰ ਵੋਟ ਪਾਓ, ਠੀਕ ਹੈ ਜੀ। ਤੇ ਇਕੱਲਾ ਆਪਾਂ ਇਹ ਦੇਖੀਏ ਜੀ ਪੁਰਾਣੀ ਪਾਰਟੀ ਹੈ ਜੀ, ਇਹ ਕਾਂਗਰਸ ਹੈ ਜੀ, ਇਹ ਅਕਾਲੀ ਦਲ ਹੈ ਜੀ, ਇਹ ਫਲਾਣੀ ਪਾਰਟੀ, ਇੱਦਾਂ ਨਹੀਂ ਜੀ। ਨਾ, ਤੁਸੀਂ ਡਿਵੈਲਪਮੈਂਟ ਦੇ ਨਾਂ ਤੇ ਵੋਟ ਪਾਓ, ਐਜੂਕੇਸ਼ਨ ਦੇ ਨਾਂ ਤੇ ਵੋਟ ਪਾਓ, ਸਿਹਤ ਦੇ ਨਾਂ ਤੇ ਵੋਟ ਪਾਓ, ਬੱਚਿਆਂ ਦੀ ਨੌਕਰੀਆਂ ਕਿੰਨੀਆਂ ਪੰਜਾਹ ਹਜ਼ਾਰ ਤੋਂ ਉੱਪਰ ਮਿਲ ਰਹੀਆਂ ਨੇ, ਉਹਨੂੰ ਦੇਖ ਕੇ ਤੁਸੀਂ ਵੋਟ ਪਾਓ। ਪਰ ਜਿਹੜਾ ਅਸੀਂ ਪਿੰਡਾਂ ਨੂੰ ਇੱਕ ਸਵਰਗ ਬਣਾਉਣ ਦਾ ਨਕਸ਼ਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜਿਹੜਾ ਨਕਸ਼ਾ ਅਸੀਂ ਉਲੀਕਿਆ ਹੈ, ਕਿਉਂਕਿ ਬਹੁਤ ਕਰਜ਼ਾਈ ਕੀਤਾ ਪਿਆ ਜੀ, ਔਰ ਆਪੋਜੀਸ਼ਨ ਵਾਲੇ ਬਹੁਤ ਸਵਾਲ ਜਵਾਬ ਕਰਦੇ ਆ, ਦੇਖੋ ਜੀ ਰੰਗਲਾ ਪੰਜਾਬ ਕੰਗਲਾ ਪੰਜਾਬ ਬਣਾਤਾ। ਉਹਨਾਂ ਨੂੰ ਪੁੱਛੇ ਕਿ ਤਿੰਨ ਲੱਖ ਕਰੋੜ ਦਾ ਕਰਜ਼ਾ ਕਿਹਨੇ ਚੜਾਇਆ, ਹੁਣ ਉਹਦਾ ਵਿਆਜ ਤਾਂ ਪੈਣਾ ਹੀ ਹੈ ਨਾ। ਉਹ ਹੌਲੀ ਹੌਲੀ ਵਿਉਂਤਬੱਧ ਤਰੀਕੇ ਨਾਲ, ਅਸੀਂ ਹੌਲੀ ਹੌਲੀ ਤਰੀਕੇ ਨਾਲ ਉਹ ਲੱਥਦਾ ਜਾ ਰਿਹਾ, ਔਰ ਟਾਈਮ ਤਾਂ ਲੱਗਦਾ ਨਾ ਜੀ। ਸੱਤਰ ਅੱਸੀ ਸਾਲ ਪੁਰਾਣੀ ਜਿਹੜਾ ਜ਼ਖਮ ਹੈ, ਜਿਹੜਾ ਕੈਂਸਰ ਨਸੂਰ ਬਣ ਗਿਆ, ਉਹਨੂੰ ਠੀਕ ਕਰਨ ਨੂੰ ਟਾਈਮ ਤਾਂ ਲੱਗਦਾ ਨਹੀਂ। ਉਹ ਠੀਕ ਆਪਾਂ ਸਾਰਿਆਂ ਨੇ ਮਿਲ ਕੇ ਕਰਨਾ, ਕਿਉਂਕਿ ਪੰਜਾਬ ਆਪਣਾ, ਇਹ ਘਰ ਹੈ ਆਪਣਾ ਜੀ। ਇਹ ਰਾਜਨੀਤੀ ਦਾ ਅਖਾੜਾ ਨਹੀਂ ਹੈ, ਇਹ ਕਿਹਦਾ ਭਵਿੱਖ ਬਣਾਉਣ ਦਾ ਅਖਾੜਾ ਨਹੀਂ ਹੈ ਵੀ ਉਹਨੂੰ ਆਪਾਂ ਮੁੱਖ ਮੰਤਰੀ ਬਣਾਉਣਾ, ਉਹਨੂੰ ਆਪਾਂ ਐਮ ਐਲ ਏ ਬਣਾਉਣਾ, ਇਹ ਉਹਦਾ ਥੋੜ੍ਹਾ ਜੀ। ਇਹ ਤਾਂ ਆਪਣੇ ਪਿੰਡ ਦੀ ਡਿਵੈਲਪਮੈਂਟ ਦਾ ਕੰਮ ਹੈ, ਇਹ ਆਪਣੇ ਸ਼ਹਿਰ ਦੀ ਡਿਵੈਲਪਮੈਂਟ ਦਾ ਕੰਮ ਹੈ, ਆਪਣੇ ਬੱਚਿਆਂ ਦਾ ਭਵਿੱਖ ਹੈ, ਸਾਡੀ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਭਵਿੱਖ ਹੈ। ਇਸ ਕਰਕੇ ਆਪਾਂ ਸਾਰੀਆਂ ਗੱਲਾਂ ਸੋਚ ਸਮਝ ਕੇ ਆਪਾਂ ਅੱਗੇ ਵਧਣਾ, ਔਰ ਆਪਾਂ ਜਿਹੜਾ ਲਾਹਾ ਲੈਣ ਵਾਲੀ ਗੱਲ ਆ ਉਹਦੇ ਵਿੱਚ ਪਿੱਛੇ ਨਾ ਰਹੋ, ਸਾਰੇ ਵੱਧ ਚੜ੍ਹ ਕੇ ਉਹਦਾ ਲਾਹਾ ਲਓ। ਸਰਕਾਰਾਂ, ਚਾਹੇ ਕੇਂਦਰ ਸਰਕਾਰ ਆ, ਚਾਹੇ ਪੰਜਾਬ ਸਰਕਾਰ ਆ, ਚਾਹੇ ਮੈਂ ਆਪਣੀ ਤਨਖਾਹ 'ਚ ਵੀ ਕਰਦਾ, ਉਹ ਸਾਰਾ ਸੰਗਤ ਦੀ ਸੇਵਾ ਵਾਸਤੇ ਹੀ ਹੈ। ਕਿਉਂ? ਕਿਉਂਕਿ ਮਤਦਾਨ, ਜਦੋਂ ਆਪਣੀ ਮਤ ਦਾ ਦਾਨ ਤੁਸੀਂ ਵੋਟ ਪਾ ਕੇ ਦਿੱਤਾ ਸੀ ਨਾ, ਇਸੇ ਕੰਮ ਲਈ ਦਿੱਤਾ ਸੀ ਕਿ ਤੁਹਾਡੇ ਕੰਮ ਹੋਣ, ਤੁਹਾਡੇ ਕੰਮ ਹੋਣ। ਸਾਡਾ ਮਕਸਦ ਆ ਕਿ ਤੁਸੀਂ ਅੱਗੇ ਵਧੋ, ਤਾਂ ਹੀ ਸਾਡੀ ਖੁਸ਼ੀ ਉੱਚ ਬਣਦੀ ਹੈ।
ਤਾਂ ਹੁਣੇ ਜੀ ਪਹਿਲਾਂ ਹੀ ਸਾਡੀ ਸੋਚ ਸੀ, ਅਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ ਜੇ ਅਸੀਂ ਚੁਣੇ ਗਏ ਤਾਂ ਅਸੀਂ ਜਿਹੜੇ ਪੰਜ ਸੱਤ ਕੰਮ ਸੀ ਉਹਨੂੰ ਅਸੀਂ ਪਹਿਲ ਦੇ ਆਧਾਰ 'ਤੇ ਪੰਚਾਇਤ ਘਰ ਕਿਹਾ ਸੀ, ਉੱਥੇ ਸ਼ੁਰੂ ਕਰਤਾ ਜੀ। ਅਗਲੇ ਜਿਹੜੇ ਦੋ ਚਾਰ ਕੰਮ ਅਸੀਂ ਵਾਰੀ ਵਾਰੀ ਕਰਦੇ ਰਹਾਂਗੇ। ਐਮ ਐਲ ਏ ਸਾਹਿਬ ਦਾ ਪੂਰਾ ਹੱਥ ਆ ਸਾਡੇ 'ਤੇ ਵੀ ਕੰਮ ਕਰਾਓ, ਪਿੰਡ 'ਚ ਵਿਕਾਸ ਕਰੋ।
ਕਿਹੜੇ ਕਿਹੜੇ ਨੇ ਮੁੱਖ ਗਰਾਊਂਡ
ਗਰਾਊਂਡ ਬਣਨਾ ਜੀ, ਪਹਿਲਾਂ ਪਾਰਕ ਸੀ, ਮੈਂ ਤੁਹਾਨੂੰ ਦੱਸਿਆ ਪਾਰਕ ਬਣਾਉਣ ਵਾਲਾ ਅਤੇ ਆਪਣੇ ਪੰਚਾਇਤ ਘਰ ਦਾ ਸ਼ੁਰੂ ਹੋ ਗਿਆ। ਵਾਟਰ ਸਪਲਾਈ ਬੰਦ ਪਈ ਸੀ ਟੈਂਕੀ ਸਾਡੇ ਬਹੁਤ ਟਾਈਮ ਤੋਂ, ਉਹ ਚਲਾਈ ਹੈ ਜੀ, ਬਸ ਦੋ ਚਾਰ ਦਿਨਾਂ 'ਚ ਉਹ ਵੀ ਚੱਲ ਪੈਣੀ ਹੈ। ਬਾਕੀ ਹੋਰ ਵੀ ਜੋ ਲੇਡੀ ਜਿੰਮ ਆ, ਲੇਡੀਜ਼ ਵਾਸਤੇ ਅੱਡ ਪਾਰਕ ਹੈ, ਸਾਰੇ ਬਣਾਉਣੇ।
ਕਿੰਨੀ ਕਿੰਨੀ ਆਬਾਦੀ ਆ?
ਪਿੰਡ ਦੀ ਵਿੱਚ ਚੌਦਾਂ ਕੁ ਸੌ ਵੋਟ ਹੈ ਜੀ।